ਮੈਂ ਉਹਨਾਂ ਦੇ ਮੂੰਹ ਕੋਲੇ।
ਹਾਂ ਹਾਂ। ਸਵਾਗਤ ਹੈ ਜੀ Panjnaad Podcast ਤੇ। ਹਰੀਕੇ ਪੱਤਨ ਅਸੀਂ ਹੜ੍ਹ ਰਾਹਤ ਜਿਹੜੇ ਕੈਂਪ ਆ ਤੇ ਮਿਸਲ ਸਤਲੁਜ ਵੱਲੋਂ ਵੀ ਇੱਕ ਕੈਂਪ ਮੈਨੇਜ ਕੀਤਾ ਜਾ ਰਿਹਾ ਹੜ੍ਹ ਪੀੜਤਾਂ ਦੇ ਲਈ, ਤੇ ਅਸੀਂ ਉੱਥੇ ਬੈਠੇ ਹਾਂ ਜੀ। ਤੇ ਸਾਡੇ ਨਾਲ ਨੇ ਮਿਸਲ ਸਤਲੁਜ ਦੇ ਜਨਰਲ ਸਕੱਤਰ ਬਾਈ ਜੀ ਦਵਿੰਦਰ ਸਿੰਘ ਸੇਖੋਂ ਜੀ। ਬਾਈ, ਵਾਹਿਗੁਰੂ ਖਾਲਸਾ ਫਤਿਹ ਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਾਈ, ਸੰਗਤਾਂ ਨੂੰ ਦੱਸੋ ਵੀ ਇਹ ਕੈਂਪ ਕਦੋਂ ਦਾ ਚਾਲੂ ਕੀਤਾ ਜਾਂਦਾ?
ਇਹ ਨਾ ਜੀ ਅੱਜ ਆਪਾਂ ਨੂੰ ਤਕਰੀਬਨ 10 ਦਿਨ ਤੋਂ ਉੱਪਰ ਹੋ ਗਏ ਆ ਕੈਂਪ ਨੂੰ ਚਾਲੂ ਕਰਿਆ ਨੂੰ।
ਠੀਕ ਹੈ ਜੀ।
ਤੇ ਲਗਾਤਾਰ ਇੱਥੋਂ ਜਿਵੇਂ ਸੇਵਾਵਾਂ ਆ ਰਹੀਆਂ ਜੀ, ਰਸਦ ਆ ਰਹੀ ਆ, ਫੀਡ ਆ ਰਹੀ ਆ, ਉਹਦੀ ਜਿਹੜੀ ਡਿਸਟ੍ਰੀਬਿਊਸ਼ਨ ਆ ਲੋੜਵੰਦ ਤੱਕ ਪਹੁੰਚੇ, ਮੈਨੇਜ ਹੁੰਦੀ ਆ ਜੀ।
ਜੀ ਬਾਈ ਜੀ। ਜੀ। ਹਾਂਜੀ, ਉਹ ਸਾਰੀ ਇੱਥੋਂ ਮੈਨੇਜ ਕਰਦੇ ਆ।
ਤੇ ਸਾਡੇ ਨਾਲ ਇੱਕ ਹੜ੍ਹ ਪੀੜਤ ਕਿਸਾਨ ਜਥੇਬੰਦੀ ਦਾ ਸਾਂਝੇ ਤੌਰ ਤੇ ਉਪਰਾਲਾ, ਇੱਥੋਂ ਦੀ ਲੋਕਲ ਜਥੇਬੰਦੀ ਆ, ਉਹਨਾਂ ਨੂੰ ਲੋਕਲ ਬੰਦਿਆਂ ਦਾ ਪਤਾ ਵੀ ਕੌਣ ਆ, ਕਿਉਂਕਿ ਆਪਣੀ ਇਹ ਵੀ ਜਿਹੜੀ ਭਾਵਨਾ 'ਚ ਚੀਜ਼ ਆਈ ਹੈ, ਕਿਉਂਕਿ ਹਾਂ, ਉਹ ਭਾਵਨਾ 'ਚ ਹੀ ਅੱਗੇ ਪਹੁੰਚੇ, ਇਹ ਨਾ ਹੋਵੇ ਵੀ ਅਗਲੇ ਨੂੰ ਲੱਗੇ ਵੀ ਰਾਹ 'ਚ ਮੇਰੀ ਤਾਂ ਲੁੱਟ ਖਸੁੱਟ ਹੋ ਗਈ, ਮੈਂ ਗਲਤ ਆ।
ਠੀਕ ਹੈ ਜੀ। ਹਾਂ, ਸਹੀ ਟਿਕਾਣੇ ਤੇ ਲੱਗੇ। ਮੰਨ ਲਓ ਇੱਥੇ ਆਪਾਂ ਮੈਨੇਜਮੈਂਟ ਇਸ ਚੀਜ਼ ਦੀ ਕਰ ਰਹੇ ਹਾਂ ਵੀ ਸਹੀ ਟਿਕਾਣੇ ਚੀਜ਼ ਲੱਗੇ।
ਹਾਂਜੀ, ਇੱਥੋਂ ਆਪਾਂ ਮੈਨੇਜਮੈਂਟ ਕਰ ਰਹੇ ਹਾਂ ਜੀ।
ਹਾਂਜੀ
ਆਪਣੇ ਜਿਹੜੇ ਬਾਕੀ ਜਥੇ ਦੇ ਸਿੰਘ ਆ ਮਿਸਲ ਦੇ, ਉਹ ਅੱਗੇ ਗਰਾਊਂਡ ਲੈਵਲ ਤੇ ਉਹ ਜੀਪਾਂ ਤੇ ਜਾਂ ਆਪਣੇ ਕੋਲੇ ਤਿੰਨ ਕਿਸ਼ਤੀਆਂ ਚੱਲ ਰਹੀਆਂ ਪਾਣੀ ਦੇ ਵਿੱਚ, ਉਹ ਕਿਸ਼ਤੀਆਂ ਰਾਹੀਂ ਉੱਥੇ ਉਹ ਸਾਰਾ।
ਜੀ ਬਾਈ ਜੀ। ਜੀ। ਅੱਛਾ, ਉਹਨਾਂ ਦੀ ਗਾਂਹ ਡਿਊਟੀਆਂ ਲਾਈਆਂ। ਅੱਛਾ ਜੀ, ਵੈਰੀ ਗੁੱਡ, ਵੈਰੀ ਗੁੱਡ। ਕਿੱਥੇ ਕਿੱਥੇ ਜੀ?
ਇਹ ਆਪਣੇ ਆ ਜੀ, ਇਹ ਇਸੇ ਬੰਨ੍ਹ ਤੇ ਹੀ ਚੱਲ ਰਹੀਆਂ ਜੀ।
ਕਿਹੜੇ ਕਿਹੜੇ ਏਰੀਏ 'ਚ?
ਇੱਕ ਫੱਤੇ ਵਾਲੇ ਤੋਂ ਅੱਗੇ ਚੱਲ ਰਹੀ ਆ, ਆਪਣਾ ਲਾਇਆ ਹੋਇਆ।
ਅੱਛਾ ਜੀ, ਓਕੇ ਜੀ।
ਇਹ ਵੀ ਇੱਕ ਧੀਰੇ ਘਾਰੇ ਤੋਂ ਅੱਗੇ ਜਿਹੜਾ ਰੋਡ ਦੇ ਉੱਤੇ ਚੱਲ ਰਹੀ, ਉਹ ਧੀਰਾ ਘਾਰਾ ਤੇ ਹੋਰ ਜਿੰਨੇ ਪਿੰਡ ਆ, ਐਂ ਜਿਵੇਂ ਚਾਰ ਚਾਰ ਪੰਜ ਪੰਜ ਪਿੰਡ ਉਹ ਟਾਰਗੇਟ ਕਰ ਰਹੇ ਦੋ ਜਗ੍ਹਾ ਤੇ ਆਪਣਾ ਚੱਲ।
ਹਾਂਜੀ ਜੀ ਜੀ। ਉੱਥੋਂ ਕਿਸ਼ਤੀਆਂ ਰਾਹੀਂ ਸੇਲ ਪਹੁੰਚਾਉਣੇ ਸਮਾਨ।
ਹਾਂਜੀ, ਤਾਂ ਅੰਦਰ ਕਿਸ਼ਤੀਆਂ ਰਾਹੀਂ।
ਇਹ ਬਹੁਤ ਵਧੀਆ ਗੱਲ ਹੈ ਜੀ। ਅਸੀਂ ਪਿੱਛੇ ਜਾ ਕੇ ਆਏ ਜੀ ਇੱਧਰ ਦੁੰਨੇਕੇ ਤੋਂ ਗਾਂਹ ਆਪਣੇ, ਉੱਥੇ ਗਾਂਹ ਇਹੀ ਪ੍ਰੋਬਲਮ ਆ ਰਹੀ ਵੀ ਕਿਸ਼ਤੀਆਂ ਦੀ।
ਹਾਂਜੀ
ਉਹ ਕਈ ਸੰਗਤਾਂ ਦਾ ਕਹਿੰਦੀ ਸਾਨੂੰ 3-3 ਘੰਟੇ ਹੋ ਗਏ ਤੇ ਸਾਡਾ ਜਿਹੜਾ ਰਸਦ ਗਾਂਹ ਨਹੀਂ ਜਾਂਦਾ।
ਹਾਂਜੀ ਹਾਂਜੀ।
ਉਹ ਹਾਰ ਕੇ ਫਿਰ ਕਹਿੰਦੇ ਜੀ ਅਸੀਂ ਉਦੋਂ ਅੱਗੇ ਲੈ ਜਾਂਦੇ ਹਾਂ। ਇਹ ਵੀ ਪ੍ਰੋਬਲਮ ਆਉਂਦੀ, ਟਿਕਾਣੇ ਚੀਜ਼ ਲੱਗ ਜੇ, ਬਹੁਤ ਵੱਡੀ ਗੱਲ ਜੀ ਇਸ ਚੀਜ਼ ਦੀ। ਤੇ ਉਪਰਾਲਾ ਤੁਹਾਡਾ ਬਹੁਤ ਵਧੀਆ ਜੀ। ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਬਾਈ ਜੀ?
ਬਸ ਇਹੋ ਆ ਜੀ ਵੀ ਜਿਹੜੀ ਵੀ ਸੰਗਤ ਰਸਦ ਲੈ ਕੇ ਕੁਛ ਵੀ ਲੈ ਕੇ ਪਹੁੰਚਦੇ ਆ, ਉਹ ਇੱਥੇ ਕੈਂਪ ਤੇ ਆਓ, ਅਸੀਂ ਤੁਹਾਨੂੰ ਗਾਈਡ ਕਰਦੇ ਹਾਂ ਵੀ ਭਾਈ ਇੱਥੇ ਲੋੜ ਆ, ਉੱਥੇ ਲਿਜਾਓ।
ਹਾਂਜੀ ਹਾਂਜੀ
ਦੂਜਾ ਇਹ ਆ ਵੀ ਹਜੇ ਆਪਾਂ ਇੰਨੀ ਗੱਲ ਤੇ ਨਹੀਂ ਵੀ ਅੱਜ ਆਪਾਂ ਮਦਦ ਕਰਤੀ।
ਹਾਂਜੀ
ਇਹ ਦੂਗਾ ਵੇਖੋ ਜੀ, ਬਹੁਤ ਸਾਰੇ ਪਿੰਡ ਆ ਜਿਨ੍ਹਾਂ ਦੀਆਂ ਸਾਰੀਆਂ ਸਾਰੀਆਂ ਜ਼ਮੀਨਾਂ ਵਿੱਚ ਆ ਗਈਆਂ, ਤੇ ਬਹੁਤ ਸਾਰੇ ਕਿਸਾਨ ਆ ਜਿਨ੍ਹਾਂ ਦੀਆਂ ਸਾਰੀ ਸਾਰੀਆਂ ਜ਼ਮੀਨਾਂ ਵਿੱਚ ਆ ਗਈਆਂ, ਤੇ ਉਹਨਾਂ ਦੀ ਗਾਂਹ ਆਪਾਂ ਆਸ ਆ, ਤੁਹਾਨੂੰ ਪਤਾ ਵੀ ਫਸਲ ਤੇ ਹੀ ਹੁੰਦੀ ਆ, ਉਹ ਫਸਲ ਸਾਰੀ ਤਬਾਹ ਹੋ ਗਈ ਆ।
ਜੀ ਬਾਈ ਜੀ। ਜੀ ਜੀ ਜੀ। ਹਾਂਜੀ,
ਤੇ ਕੱਲੀ ਹਾਂ, ਤੇ ਨਾਲ ਕੁਛ ਏਰੀਏ 'ਚ ਜਿੱਥੇ ਪਾਣੀ ਰੋੜ ਬਣੀ ਆ, ਉੱਥੇ ਜ਼ਮੀਨਾਂ ਵੀ ਖਰਾਬ ਦਰਿਆ ਨੇ ਕਰੀ।
ਜ਼ਮੀਨਾਂ ਵੀ ਖਰਾਬ ਹੋ ਗਈਆਂ ਜੀ। ਹਾਂਜੀ, ਕਰੀਆਂ ਜੀ।
ਸੋ ਉਹ ਵੀ ਆਪਾਂ ਉਹਨਾਂ ਦੀ ਫਸਲ ਬਚਾਉਣ ਵੇਲੇ ਜਿੰਨਾ ਹੋ ਸਕੇ, ਜਿਵੇਂ DAP ਤੇ ਉਹ ਹੋਰ ਇਹ ਕੋਈ ਬਾਹਲੀ ਵੱਡੀ ਮਦਦ ਤਾਂ ਨਹੀਂ ਗੀ, ਪਰ ਇਹਨਾਂ ਅਗਲੇ ਨੂੰ ਹੌਸਲਾ ਹੁੰਦਾ ਵੀ ਮੇਰੇ ਨਾਲ ਖੜੇ ਆ ਦੋਸਤ।
ਹਾਂਜੀ ਹਾਂਜੀ। ਤਿਣਕੇ ਦਾ ਸਹਾਰਾ ਜੀ।
ਹਾਂਜੀ ਹਾਂ।
ਹਾਂਜੀ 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 ਬਾਈ।
ਤੇ ਇੱਕ ਇਹ ਹੈ ਜੀ, ਤੇ ਦੂਜਾ ਹੈ ਵੀ ਵੇਖੋ ਇਹਦੇ ਵਿੱਚ ਇੱਕ ਤਾਂ ਸਾਡਾ ਸੰਘਰਸ਼ ਹੈ BBMB ਦਾ ਜੋ ਕੇਂਦਰ ਸਰਕਾਰ ਨਾਲ, ਉਹ ਸਾਡੇ ਜਿਹੜੇ ਪੰਜਾਬ ਦੇ ਦਰਿਆਈ ਪਾਣੀ ਦਾ ਹੱਕ ਪੰਜਾਬ ਦਾ, ਉਹਦੀ ਉਹ ਹੱਕ ਨਾ ਹੋਣ ਕਰਕੇ ਉਹ ਆਪਦੇ ਤਰੀਕੇ ਨਾਲ ਵਰਤਦੇ ਆ।
ਜੀ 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 ਜੀ। ਹਾਂ।
ਤਾਂ ਪਾਣੀ ਜਿਹੜੇ ਸਾਡੇ ਡੈਮ ਆ, ਜਿਨ੍ਹਾਂ ਨੇ ਸਾਡੇ ਵਾਸਤੇ ਕੰਮ ਕਰਨਾ, ਉਹ ਅੱਜ ਰਾਜਸਥਾਨ ਵਾਸਤੇ ਕੰਮ ਕਰ ਰਹੇ।
ਹਾਂਜੀ।
ਉਹ ਰਾਜਸਥਾਨ ਫੀਡਰ ਨੂੰ ਸਾਰਾ ਸਾਲ ਚਾਲੂ ਰੱਖਣ ਲਈ ਹਾਂਜੀ, ਭਾਖੜਾ ਡੈਮ ਫੁੱਲ ਕਰ ਲੈਂਦੇ ਆ ਤੇ ਦੂਜੇ ਡੈਮ ਫੁੱਲ ਕਰ ਲੈਂਦੇ ਆ।
ਹਰਿਆਣੇ ਨੂੰ। ਹਾਂਜੀ ਹਾਂਜੀ।
ਫਿਰ ਮੁੜ ਕੇ ਉਹ ਜਦੋਂ ਬਾਰਿਸ਼ਾਂ ਆਉਂਦੀਆਂ, ਉਦੋਂ ਨੁਕਸਾਨ ਵੇਲੇ ਪੰਜਾਬ ਨੂੰ, ਹੜ੍ਹਾਂ ਦਾ ਪਾਣੀ ਪੰਜਾਬ ਨੂੰ ਭੇਜ ਦਿੰਦੇ ਆ।
ਪੰਜਾਬ ਨੂੰ ਹੜ੍ਹਾਂ ਦਾ ਸਾਹਮਣਾ ਕਰਨਾ ਪੈਂਦਾ ਜੀ। ਇੱਕ ਬਾਈ ਜੀ ਦੇਖੋ ਕਿੱਡੀ ਵੱਡੀ ਗੱਲ ਹੈ ਵੀ ਭਾਖੜਾ ਡੈਮ ਦੀ ਉਹਨਾਂ ਨੇ ਸਫਾਈ ਨਹੀਂ ਕਰਾਈ। ਹੁਣ 20% ਜਿਹੜਾ ਪਾਣੀ ਆ ਗਾਰ ਆ ਵਿੱਚ ਥੱਲੇ, ਉਹ ਇਹਨਾਂ ਨੇ ਕਰਾਉਣੀ ਸੀਗੀ ਆਪਣਾ ਬਾਰਿਸ਼ਾਂ ਤੋਂ ਪਹਿਲਾਂ। ਉਹ ਕਹਿੰਦੇ ਜੀ ਹੁਣ ਅਸੀਂ ਟੈਂਡਰ ਲਾਵਾਂਗੇ। 20% ਦਾ ਮਤਲਬ ਹੁਣ ਨਾਲੇ ਇਹ ਕਹਿ ਰਹੇ ਜੀ ਪਾਣੀ ਜਿਹੜਾ ਐਕਸੈਸ ਆਇਆ ਉਹ 20% ਪਾਣੀ ਐਕਸੈਸ ਆਇਆ। ਇਹਦਾ ਮਤਲਬ ਵੀ ਜੇ ਗਾਰ ਸਾਫ਼ ਕਰ ਦਿੰਦੇ ਤੇ ਐਕਸੈਸ ਪਾਣੀ ਰਹਿਣਾ ਨਹੀਂ ਸੀਗਾ ਜੀ, ਜਿਹੜਾ ਪਾਣੀ ਛੱਡਿਆ ਇਹਨਾਂ ਨੇ।
ਹਾਂਜੀ, ਪ੍ਰਬੰਧਨ ਦੀ ਤਾਂ ਇੱਥੇ ਇਸ ਮੁਲਕ ਦੇ ਵਿੱਚ 100% ਕਮੀ ਹੈ ਜੀ।
ਹਾਂਜੀ।
ਤੁਸੀਂ ਨਹਿਰਾਂ ਦੇ ਨੈਟਵਰਕ ਵੇਖ ਲਓ, ਪੰਜਾਬ ਦਾ ਨਹਿਰਾਂ ਦਾ ਨੈਟਵਰਕ ਤਕਰੀਬਨ ਤਕਰੀਬਨ ਖਾਲਿਆਂ ਦਾ, ਮਾਈਕਰੋ ਜਿੱਥੇ ਐਂਡ ਯੂਜ਼ਰ ਆ, ਉਹ ਤਬਾਹ ਹੋਇਆ ਪਿਆ, ਉੱਥੇ ਸਰਕਾਰ ਦਾ ਕੋਈ ਕੰਮ ਹੈ ਨਹੀਂ ਗਾ।
ਖਾਲਿਆਂ ਦਾ ਜੀ। ਹਾਂਜੀ। ਟੇਲਾਂ ਤੇ ਜਾ ਕੇ।
ਹਾਂਜੀ, ਟੇਲਾਂ ਤੱਕ ਸਾਰਾ ਤਬਾਹ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਹੁਣ ਇੱਥੇ ਆ ਹਰੀਕੇ ਬੰਨ੍ਹ ਆ, ਇਹਦੇ ਵਿੱਚ ਬਹੁਤ ਗਾਬ ਜੰਮ ਚੁੱਕੀ ਹੈ।
ਹਾਂਜੀ
88 ਵੇਲੇ ਇਹਦੇ ਵਿੱਚ ਦੀ 6 ਲੱਖ ਕਿਊਸਕ ਪਾਣੀ ਵਗਿਆ।
ਜੀ।
ਅੱਜ ਹੱਦੋਂ ਵੱਧ 3.25 ਤੱਕ ਵਗਿਆ, ਤੇ ਮੈਨੂੰ ਪਤਾ ਜੇ ਐਤਕੀ 4 ਹੋ ਜਾਂਦਾ, ਰੱਬ ਨਾ ਕਰਦਾ, ਤਾਂ ਇਹ ਡੈਮ ਵੀ ਖਿੱਲਰ ਜਾਣਾ।
ਹਾਂ, ਅੱਧੋ ਅੱਧ ਕਪੈਸਿਟੀ ਘਟ ਗਈ।
ਹਾਂ, ਉਹ ਇੱਥੇ ਵੀ ਘਟੀ ਪਈ ਹੈ ਜੰਮਿਆ, ਇਹਦੀ ਵੀ ਸਫਾਈ ਨਹੀਂ ਹੋਈ।
ਹਾਂਜੀ। ਘਟੀ ਘਟੀ, ਸਫਾਈ ਨਹੀਂ ਹੋਈ।
ਮਤਲਬ ਉਸ ਪਾਸੇ ਦਾ ਧਿਆਨ ਹੀ ਹੈ।
ਰਾਜਨੀਤੀ ਹਾਵੀ ਹੈ ਜੀ ਜਿਆਦੇ, ਇੱਕ ਦੂਜੇ ਨੂੰ ਐਲੀਗੇਸ਼ਨ ਜਿਆਦੇ ਮੇਰਾ ਖਿਆਲ ਦੇ ਕੰਮ ਕਰਕੇ ਨਹੀਂ ਰਾਜੀ।
ਹਾਂ, ਨਹੀਂ ਮਤਲਬ ਉਹ ਕੰਮ ਕੋਈ ਵੀ ਕਰਕੇ ਰਾਜੀ ਨਹੀਂ ਨਾ। ਇੱਕ ਸਰਕਾਰ ਆਉਂਦੀ ਹੈ, ਦੂਜੇ ਨੂੰ ਭੰਡ ਕੇ ਦੂਜਾ ਨਾਲ ਚੱਲ ਇਹਨੂੰ ਭੰਡ ਕੇ ਮੈਂ ਬਣ ਜਾਣਾ।
ਆ ਉਹਨੇ ਕੀਤਾ ਸੀ ਜੀ, ਉਹਨੇ ਗਲਤ ਕਰਤਾ, ਉਹਨੇ ਗਲਤ ਕਰਤਾ।
ਹਾਂਜੀ, ਹੁਣ ਜਿਵੇਂ ਤੁਸੀਂ ਜ਼ਿਕਰ ਕੀਤਾ, ਹੁਣ ਕੇਂਦਰ ਕੰਟਰੋਲ ਤਾਂ ਸਾਰਾ ਲਈ ਬੈਠੀ ਡੈਮ ਦਾ, ਉਹਦੀ ਸਫਾਈ ਤਾਂ ਕਨਸਟੈਂਟ ਚੱਲਣੀ ਚਾਹੀਦੀ ਹੈ।
ਹਾਂਜੀ, ਲਈ ਬੈਠੀ ਹੈ ਜੀ।
18 20% ਜਿਹੜਾ ਭਰਿਆ ਕੋਈ ਇੱਕ ਸਾਲ ਨਾਲ ਨਹੀਂ ਭਰਿਆ, ਉਹ ਇੱਕ ਸਾਲ 'ਚ ਸਾਫ਼ ਵੀ ਨਹੀਂ ਹੋਣਾ।
ਹਾਂਜੀ, ਨਹੀਂ ਹੋਣਾ ਜੀ,
ਹਾਂ, ਉਹਨੂੰ ਲਗਾਤਾਰ ਚੱਲੀ ਜਾਵੇ, ਲਗਾਤਾਰ ਚੱਲੀ ਜਾਵੇ, ਤਾਂ ਆਉਂਦੇ 10-20 ਸਾਲਾਂ 'ਚ ਮੈਂ ਨਾ ਵੀ ਇੰਨੀ ਵੀ ਰੱਖ ਲਈਏ ਵੀ ਇੱਥੇ ਵੀ ਟਿਕ ਜੇ, ਜੇ ਨਹੀਂ ਕਰਨਗੇ ਤਾਂ ਹੌਲੀ ਹੌਲੀ ਘਟਦੀ ਤੁਰੀ ਜਾਣੀ,
ਭਰਦੀ ਦਿਨ ਦਿਨੋਂ ਗਾਰ ਤਾਂ ਜਿਹੜੀ ਵਧਣੀ ਆ ਨਾ ਜੀ।
ਵਧਣੀ ਹੈ।
ਤੇ ਦੇਖੋ ਸੁਪਰੀਮ ਕੋਰਟ ਦਾ ਫੈਸਲਾ ਤੁਹਾਨੂੰ ਪਤਾ ਹੀ ਹੋਣਾ ਜੀ। ਸੁਪਰੀਮ ਕੋਰਟ ਨੇ ਜਿਹੜੀ ਸੱਚੀ ਗੱਲ ਕੀਤੀ ਆ ਵੀ ਦਰਖਤਾਂ ਦੀ ਤੁਸੀਂ ਕਟਾਈ ਕਰੀ ਜਾਂਦੇ ਆ ਅੰਨ੍ਹੇਵਾਹ, ਤੇ ਜਿਹੜੇ ਹੜ੍ਹਾਂ ਦਾ ਕਾਰਨ ਇਹ, ਉਹਦੇ ਬਾਰੇ ਤੁਹਾਡਾ ਕੀ ਖਿਆਲ?
ਇਹ ਨਾ ਜੀ ਅਸਲ ਵਿੱਚ ਇਕੋਲੋਜੀਕਲ ਬੈਲੈਂਸ ਵਿਗੜਿਆ। ਇਹ ਦਰਖਤਾਂ ਦੀ ਕਟਾਈ ਦਾ ਇਕੱਲਾ ਮਸਲਾ ਨਹੀਂ।
ਹਾਂਜੀ।
ਕੁਦਰਤ ਦੇ ਵਿੱਚ ਉਹ ਆਂਦੇ ਜਿੰਨਾ ਇੱਕ ਹਰੀ ਭਰੀ ਜਗ੍ਹਾ ਨੂੰ ਦਰਖਤ ਕੱਟਣਾ ਪਾਪ ਆ, ਆਪਾਂ ਗਿਣਦੇ ਵੀ ਇਕੋਲੋਜੀਕਲ ਨੁਕਸ ਪਾਉਂਦਾ, ਓਨਾ ਹੀ ਨੁਕਸ ਇਹ ਆ ਵੀ ਜੇ ਤੁਸੀਂ ਕਿਸੇ ਰੇਗਿਸਤਾਨ ਨੂੰ ਹਰਾ ਕਰੋ।
ਹਾਂਜੀ, ਬਿਲਕੁਲ ਜੀ।
ਉਹ ਤਾਂ ਕੁਦਰਤ ਨੇ ਤਾਂ ਹੀ ਬਣਾਇਆ ਸੀ। ਹੁਣ ਇਹ ਮੈਂ ਵਾਰ-ਵਾਰ ਗੱਲ ਕਿਉਂ ਇਹ ਤੇ ਰਾਜਸਥਾਨ ਕਨਾਲ ਤੇ ਲਿਆਉਣਾ, ਇੰਦਰਾ ਗਾਂਧੀ ਕਨਾਲ ਤੇ।
ਕੁਦਰਤ ਨੇ ਬਣਾਇਆ। ਹਾਂਜੀ ਹਾਂਜੀ।
ਇਹ ਜਿੰਨਾ ਪਾਣੀ ਜਾ ਰਿਹਾ ਹੈ, ਇਹ ਗੰਗਾ ਨਗਰ ਦੇ ਏਰੀਏ 'ਚ ਜਿੱਥੇ ਆਪਣੀ ਪਹਿਲੀ ਗੱਲ ਤਾਂ ਵਸੋਂ ਆਪਣੀ ਪੰਜਾਬੀ ਵਸੋਂ ਬੈਠੀ, ਉਹਨਾਂ ਨੂੰ ਦਿੰਦੇ।
ਹਾਂਜੀ।
ਇਹ ਮੈਂ ਇਹਦੇ ਨਾਲ ਟਰੈਵਲ ਕਰਿਆ ਜੀ, 400 ਕਿਲੋਮੀਟਰ ਲੰਮੀ ਜਾਂਦੀ ਹੈ, ਤੁਸੀਂ ਕਿਤੇ ਜਾਇਓ ਨਾਲ।
ਹਾਂਜੀ ਹਾਂਜੀ ਹਾਂਜੀ।
ਇਹ ਗਾਂਹ ਆ ਜਾਂਦੇ ਆ ਜੈਸਲਮੇਰ ਤੱਕ, ਨਾਚਨਾ ਡਿਸਟ੍ਰਿਕਟ, ਉਹ ਸਬ ਤਹਿਸੀਲ ਆ ਨਾਚਨਾ, ਉੱਥੇ ਟਿੱਬਿਆਂ ਤੇ ਲਿਆ ਕੇ ਛੱਡੀ ਦੀ ਆ।
ਜੀ ਜੀ। ਟਿੱਬਿਆਂ ਜਾ ਕੇ ਛੱਡੀ।
ਤੇ ਜੇ ਤੁਸੀਂ ਕਿਸੇ ਪੁਰਾਣੇ ਅੱਜ ਤੋਂ 20 25 ਸਾਲ 30 ਸਾਲ ਪੁਰਾਣੇ ਟਰੱਕਾਂ ਵਾਲੇ ਪੁਰਾਣੇ ਤੁਹਾਨੂੰ ਮਿਲ ਜਾਣਗੇ, ਉਹਨਾਂ ਨੂੰ ਪੁੱਛੋ ਤੁਸੀਂ, ਤੁਹਾਨੂੰ ਕੋਈ ਐਕਸਪਰਟ ਦੀ ਲੋੜ ਨਹੀਂ, ਉਹ ਤੁਹਾਨੂੰ ਦੱਸਣਗੇ ਵੀ ਬਈ ਵੀ ਜਿਹੜਾ ਹੁਣ ਵੀ ਗਿਆ ਹੋਵੇ, ਜਿਹੜਾ ਉਦੋਂ ਜਾਂਦਾ ਹੋਵੇ ਤੇ ਹੁਣ ਪੁਰਾਣਾ, ਉਹ ਤੁਹਾਨੂੰ ਦੱਸੂ ਵੀ ਉਦੋਂ ਤਾਂ ਜੀ ਟਿੱਬੇ ਹੁੰਦੇ ਸੀ ਤੇ ਹੁਣ ਉੱਥੇ ਹਰੇਵਾਈ ਬਹੁਤ ਹੋ ਗਈ ਉਹ ਟਿੱਬਿਆਂ ਦੇ ਵਿੱਚ।
ਜੀ ਬਾਈ ਜੀ। ਹਾਂਜੀ ਹਾਂਜੀ। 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 ਜੀ।
ਉਹਦੇ ਨਾਲ ਇੱਕ ਇਹ ਹੋ ਗਿਆ, ਇੱਕ ਜਿਹੜਾ ਲਦਾਖ ਆ ਉੱਪਰਲਾ, ਉਹ ਵੀ ਡੈਜ਼ਰਟ ਆ, ਉਹ ਵੀ ਰੇਗਿਸਤਾਨ ਆ, ਪਰ ਠੰਡਾ ਰੇਗਿਸਤਾਨ ਆ।
ਓਕੇ। ਠੰਡਾ ਰੇਗਿਸਤਾਨ।
ਹੁਣ ਦੋਨੇ ਪਾਸੇ ਹਰੇਵਾਈ ਕਰੀ ਜਾ ਰਹੀ ਆ।
ਹਾਂਜੀ।
ਉਹ ਵੀ ਹਰਾ ਕਰਤਾ, ਪਾਣੀ ਭੇਜਤਾ, ਜੋ ਤੁਸੀਂ ਪਾਣੀ ਭੇਜਤਾ।
ਹਾਂਜੀ।
ਤੇ ਇੱਥੋਂ ਤੱਕ ਸਟੱਡੀਜ਼ ਆ ਜੀ ਜਿਹੜੀਆਂ ਰਾਜਸਥਾਨ ਦੇ ਲੋਕਾਂ ਦੀਆਂ, ਉਹ ਆਂਦੇ ਸਾਡੇ ਵਾਸਤੇ ਨੁਕਸਾਨ ਕਰ ਰਹੇ ਆ, ਵੀ ਇਹ ਪਾਣੀ ਸਾਡਾ ਨੁਕਸਾਨ ਕਰ ਰਿਹਾ।
ਹਾਂਜੀ। ਜੀ। ਹਾਂਜੀ ਹਾਂਜੀ।
ਜਿਹੜਾ ਉਹਨਾਂ ਦਾ ਮੇਨ ਜੈਸਲਮੇਰ ਆ, ਦੇਖਣ ਜਾਂਦੇ ਆ, ਉਹ ਕਿਲ੍ਹਾ, ਉੱਥੇ ਬਾਰਿਸ਼ ਨਹੀਂ ਹੁੰਦੀ ਸੀ, ਉਹ ਉੱਥੋਂ ਦਾ ਪੱਥਰ ਦਾ ਉਸ ਹਿਸਾਬ ਨਾਲ ਬਣਿਆ।
ਜੀ। ਹਾਂਜੀ।
ਉਹ ਹੁਣ ਬਾਰਿਸ਼ ਜ਼ਿਆਦੇ ਹੋਣੇ, ਉਹ ਪੱਥਰ ਖੁਰਨ ਲੱਗ ਗਿਆ।
ਪੱਥਰ ਖੁਰਨ ਲੱਗ।
ਮਤਲਬ ਉਹ ਆਂਦੇ ਸਾਨੂੰ ਫਾਇਦਾ ਨਹੀਂ ਹੋ ਰਿਹਾ।
ਹੂੰ।
ਪੰਜਾਬ ਦਾ ਪਾਣੀ ਉੱਥੇ ਲਿਆ ਕੇ ਸਿੱਟੀ ਜਾਂਦੇ ਆ। ਉਹਨੇ ਜਿਹੜੀ ਇਹਨਾਂ ਨੇ ਅਲੱਗ ਗ੍ਰੀਨ ਬੈਲਟਸ ਬਣਾਤੀਆਂ, ਉਹਨੇ ਜਿਹੜਾ ਪੰਜਾਬ ਦਾ, ਇਹ ਹਰਿਆਣੇ ਦਾ, ਹਿਮਾਚਲ ਦਾ ਜਿਹੜਾ ਮੌਨਸੂਨ ਦਾ ਪੈਟਰਨ ਚੇਂਜ ਕਰਤਾ ਵੀ ਆਪਣੇ ਤੁਸੀਂ ਵੇਖੋ ਕਦੇ ਤਾਂ ਮੀਂਹ ਇੱਕੋ ਦਮ ਹੀ ਆਉਂਦੇ, ਹੜ੍ਹ ਆ ਗਏ ਜੀ।
ਹੂੰ। ਹਾਂਜੀ। ਹਾਂਜੀ। ਪੈਟਰਨ ਚੇਂਜ ਕਰ ਆਉਂਦੇ ਜੀ।
ਪਿੰਡਾਂ 'ਚ ਵੀ ਆਈ ਆ, ਮੀਂਹ ਪੈਂਦਾ 2 ਦਿਨ ਤਾਂ ਵੱਟਾਂ ਤੋੜ ਦਿੰਦਾ।
ਪਿੰਡਾਂ 'ਚ ਵੀ। ਹਾਂਜੀ।
ਤੇ ਜਿਹੜੀ ਝੜੀ ਲੱਗਦੀ ਹੁੰਦੀ ਸੀ ਨਿੱਕੀ ਕਣੀ ਦੀ, ਛੋਟੇ ਹੁੰਦੇ ਮੈਂ ਵੇਖੀ ਸਾਉਣ ਦੀ ਝੜੀ, 4-5 ਦਿਨ ਆਈ ਨਿੱਕਾ ਨਿੱਕਾ ਮੀਂਹ ਪਈ ਜਾਣਾ, ਉਹ ਖਤਮ ਹੋ ਗਿਆ।
ਹਾਂ ਹਾਂ ਹਾਂ। ਹਾਂ ਹਾਂਜੀ। ਉਹ ਖਤਮ ਹੋ ਗਿਆ।
ਹਾਂਜੀ
ਜਦ ਕਿ ਉਹ ਮਲਾਈ, ਉਹਨੂੰ ਮਲਾਈ ਕਿਹਾ ਜਾਂਦਾ ਸੀਗਾ, ਬੂੰਦਾਬਾਂਦੀ ਜਿਹੜੀ ਹੁੰਦੀ ਹੈ ਨਾ, ਉਹਨੂੰ ਵਧੀਆ ਕਿਹਾ।
ਹਾਂਜੀ ਹਾਂਜੀ, ਬੂੰਦਾਬਾਂਦੀ। ਸੋ ਇਹ ਡਿਜ਼ਾਸਟਰ ਬਹੁਤ ਵੱਡੇ ਪੱਧਰ ਦਾ।
ਕੁਦਰਤ ਦੇ ਨਾਲ ਜਿਹੜੀ ਆਪਣੇ ਜਿਹੜੀ ਖਿਲਵਾੜ ਆਪਾਂ ਕਰਦੇ ਆ, ਉੱਥੇ ਉਹਦਾ ਆਪਾਂ ਨੁਕਸਾਨ ਝੱਲ ਰਹੇ, ਇਹ ਨੁਕਸਾਨ ਉਹ ਨੇ।
ਹਾਂਜੀ, ਇਹ ਜਿੱਦਣ ਹੋਰ ਮੈਂ ਤੁਹਾਨੂੰ ਇੱਥੇ ਐਡ ਕਰਾਂ ਜੀ, ਜਿੱਦਣ ਇਹ ਇੰਦਰਾ ਇਹ ਗਾਂਧੀ ਇਹ ਪ੍ਰੋਜੈਕਟ ਬਣ ਰਿਹਾ ਸੀ ਜੋ ਪਾਣੀ ਵਰਲਡ ਬੈਂਕ ਨੇ ਉਦੋਂ ਉਹਨਾਂ ਦੀਆਂ ਰਿਪੋਰਟਾਂ ਵੀ ਤੁਸੀਂ ਗਲਤ ਲਿਜਾ ਰਹੇ ਆ ਪਾਣੀ, ਇਹ ਪਾਣੀ ਦਾ ਫਾਇਦਾ ਨਹੀਂ ਹੋਣਾ, ਇਹਨੇ ਨੁਕਸਾਨ ਕਰਨਾ।
ਬਣ ਰਿਹਾ ਜੀ। ਹਾਂ, ਆਬਜੈਕਸ਼ਨ ਕਰਿਆ ਜੀ ਉਹਨਾਂ ਜੀ।
ਆਬਜੈਕਸ਼ਨ, ਹਾਂ, ਮੰਨਿਆ ਹੀ ਕੋਈ ਨਹੀਂ ਗਿਆ।
ਜੀ।
ਬਸ ਪੰਜਾਬ ਨੂੰ ਮਤਲਬ ਪੰਜਾਬ ਨੂੰ ਨਹੀਂ ਦੇਣਾ ਪਾਣੀ। ਫਿਰ ਉੱਥੇ ਸਾਡੀ ਆਬਾਦੀ ਨਹੀਂ, ਸਾਡੀ ਆਬਾਦੀ ਨੂੰ ਉਹਨਾਂ ਨੇ ਜ਼ਮੀਨ ਹੀ ਨਹੀਂ ਲੈਣ ਦਿੱਤੀ।
ਹਾਂਜੀ। ਬਾਈ ਜੀ, ਉਦੋਂ ਇਹਨਾਂ ਨੇ ਪਲੀ ਬਣਾਈ, ਝੂਠ ਮਾਰਿਆ ਵੀ ਇਹੀ ਜਿਹੜੇ ਪਾਕਿਸਤਾਨ ਤੋਂ ਉੱਜੜ ਕੇ ਆਏ ਆ ਪੰਜਾਬੀ, ਉਹਨਾਂ ਨੂੰ ਰਾਜਸਥਾਨ 'ਚ ਵਸਾਇਆ, ਉਹਨਾਂ ਲਈ ਕਰ ਰਹੇ।
ਹਾਂਜੀ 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 ਹਾਂਜੀ।
ਇਹ ਜਿਹੜਾ ਕੁਝ ਕਰ ਰਹੇ ਨਾ ਪਾਣੀ ਦਾ, ਨਹਿਰ ਦਾ, ਉਹਨਾਂ ਲਈ ਕਰ ਰਹੇ, ਜਦ ਕਿ ਇਹ ਨਿਰਾ ਝੂਠ ਸੀ।
ਤੁਹਾਨੂੰ ਇੱਕ ਹੋਰ ਇੱਥੇ ਵੱਡੀ ਗੱਲ ਦੱਸਦਾ, ਤੁਹਾਨੂੰ ਇਹ ਗੱਲ ਦਾ ਪਤਾ ਹੈ, ਇਹ ਗੱਲ ਆਮ ਕਿਸੇ ਨੂੰ ਨਹੀਂ ਪਤਾ ਵੀ ਇਹਨਾਂ ਨੇ ਪਲੀ ਲਈ।
ਹਾਂਜੀ ਬਾਈ। ਹਾਂਜੀ। ਹਾਂਜੀ।
ਇਹ ਸਾਨੂੰ ਕਿਸੇ ਸੱਜਣ ਨੇ ਦੱਸਿਆ ਵੀ ਉਸ ਟਾਈਮ ਜਿਹੜੀ ਇਹ ਗੱਲਬਾਤ ਹੋਈ ਇੰਡਸ ਵਾਟਰ ਟ੍ਰੀਟੀ ਜਿਹਦਾ ਹੁਣ ਬਹੁਤ ਰੌਲਾ ਪੈਂਦਾ।
ਹਾਂਜੀ ਬਾਈ। ਜੀ ਜੀ। ਆਹ 60 ਦੇ ਵਿੱਚ ਹੋਇਆ ਹਾਂਜੀ।
ਹਾਂਜੀ, ਉਹਦਾ ਜਿਹੜਾ ਮੇਨ ਇੰਡੀਆ ਵੱਲੋਂ, ਇੱਧਰੋਂ ਪੰਜਾਬ ਵੱਲੋਂ, ਇੰਡੀਆ ਵੱਲੋਂ ਰਿਪਰੈਜ਼ੈਂਟ ਕਰਦਾ ਸੀ, ਉਹ ਐਨਡੀ ਗੁਲਾਟੀ ਸੀਗੇ ਇੰਜੀਨੀਅਰ।
ਜੀ।
ਇਹਦੇ ਇਰੀਗੇਸ਼ਨ ਦੇ।
ਓਕੇ।
ਉਹਨਾਂ ਦੀ ਕਿਤਾਬ ਆ ਇੰਡਸ ਵਾਟਰ ਟ੍ਰੀਟੀ।
ਓਕੇ।
ਉਹ ਕਿਤਾਬ ਦੇ ਵਿੱਚ ਸਾਨੂੰ ਕਿਸੇ ਨੇ ਕਿਹਾ ਵੀ ਉਹ ਚ ਐਨ ਡੀ ਗੁਲਾਟੀ ਨੇ ਇੱਕ ਸ਼ਬਦ ਲਿਖਿਆ ਵੀ ਇਹ ਜਿਹੜੀ ਬਣਾਈ ਸੀ ਅਸੀਂ, ਵੀ ਅਸੀਂ ਪਾਣੀ ਉੱਥੇ ਪਾਕਿਸਤਾਨ ਨੂੰ ਜਿਹੜੇ ਕਿਸਾਨਾਂ ਨੂੰ ਦੇਣਾ, ਉਹ ਤੁਹਾਨੂੰ ਕਿਤਾਬ ਕਿਤੇ ਨਹੀਂ ਮਿਲੀ।
ਉਹ ਇਹਨਾਂ ਨੇ ਗਾਇਬ ਕਰਤੀ।
ਗਾਇਬ ਕਰਤੀ। ਉਹ ਸਾਨੂੰ ਬੜੀ ਮੁਸ਼ਕਲ ਨਾਲ ਇੱਕ PDF ਮਿਲਿਆ, ਬਾਈ ਅਜੇਪਾਲ ਹੋਣਾਂ ਨੇ ਅਰੇਂਜ ਕਰਿਆ।
Very good.
ਤੇ ਨਹੀਂ, ਉਹ ਇੰਗਲਿਸ਼ ਚ ਹੈ ਜੀ, ਪਰ ਉਹ
ਉਹ ਪੰਜਾਬੀ ਚ ਆ ਕਿ ਇੰਗਲਿਸ਼ ਚ ਆ? ਉਹਦਾ ਲੱਥਾ ਕਰਾਓ ਬਾਈ ਜੀ ਹੋਰਾਂ ਤੋਂ, ਲੱਥਾ
ਹਾਂਜੀ, ਉਹ ਐਡੀ ਡਿਟੇਲਡ ਕਿਤਾਬ ਆ ਨਾ ਜੀ, ਉਹ ਮਤਲਬ ਇਹ ਪੂਰੀ ਸਾਰੇ ਤੁਹਾਨੂੰ ਸਮਝ ਆ ਜੂ ਵੀ ਪਾਣੀ ਕੀ ਚੱਕਰ ਸੀ, ਹਾਂ, ਕਿਵੇਂ ਇਹਦੀਆਂ ਹੋਈਆਂ।
ਹਾਂਜੀ। ਜੀ।
ਤੇ ਜਿਹੜਾ ਹੁਣ ਇਹ ਕਹਿੰਦੇ ਆ ਨਾ ਜੀ, ਉਹ ਮੋਟੇ ਤੌਰ ਤੇ ਜਿਹੜੀ ਵੰਡ ਹੋਈ, ਪਾਣੀ ਦੀ, ਉਹ ਇਹ ਹੋਈ ਸੀ ਵੀ ਜਿਹੜੇ ਹਿਮਾਚਲ ਚੋਂ ਨਿਕਲਦੇ ਦਰਿਆ, ਕਿਉਂਕਿ ਕਸ਼ਮੀਰ ਉਦੋਂ ਪਹਿਲਾਂ ਅੱਡ ਸੀ ਸਟੇਟ।
ਹਾਂਜੀ, ਹਾਂਜੀ, ਹਾਂਜੀ।
ਹਿਮਾਚਲ ਵਾਲੇ ਪੰਜਾਬ ਦੇ ਇੱਧਰ ਪਾਣੀ, ਤੇ ਜਿਹੜੇ ਤਿੰਨ ਦਰਿਆ ਇਹ ਆ ਗਏ, ਸਤਲੁਜ, ਰਾਵੀ, ਬਿਆਸ।
ਜੀ। ਬਿਆਸ।
ਜੇਹਲਮ, ਚਨਾਹ ਤੇ ਸਿੰਧ ਨਦੀ, ਉਹਦਾ ਪਾਣੀ ਪਾਕਿਸਤਾਨ ਨੂੰ।
ਸਿੰਧ। ਹਾਂ, ਚਨਾਹ, ਹਾਂਜੀ।
ਹੁਣ ਉੱਥੇ ਕੀ ਗੜਬੜ ਕਰੀ ਨਹਿਰੂ ਹੋਣਾਂ ਨੇ?
ਹਾਂਜੀ।
ਜਿਹੜੀ ਚਨਾਹ ਨਦੀ ਆ, ਉਹਦੀਆਂ ਦੋ ਡਿਸਟ੍ਰੀਬਿਊਟਰੀਜ਼, ਮੈਂ ਥੋੜਾ ਧਿਆਨ ਚ ਸ਼ਾਇਦ ਜੇਹਲਮ ਜਾਂ ਚਨਾਹ।
ਹਾਂ, ਓਕੇ।
ਉਹਦੀਆਂ ਦੋ ਟ੍ਰਿਬਿਊਟਰੀਜ਼ ਵਿੱਚੋਂ ਜਿਹੜੀਆਂ ਆ ਕੇ ਪਾਣੀ ਰਲਦਾ।
ਹਾਂਜੀ, ਹਾਂਜੀ।
ਭਾਗਾ ਤੇ ਇੱਕ ਹੋਰ ਨਦੀ ਆ, ਉਹ 5 ਮਿਲੀਅਨ ਏਕੜ ਫੁੱਟ ਪਾਣੀ ਸੀ ਉਹਦਾ।
ਓਕੇ।
ਉਹ ਦੋਵਾਂ ਦਾ ਪਾਣੀ ਬਣਦਾ ਤਾਂ ਆਪਣੇ ਹਿੱਸੇ ਦਾ ਸੀ। ਇਹਨਾਂ ਨੇ ਉਸ ਟਾਈਮ ਪ੍ਰੈਸ਼ਰ ਚ ਆ ਕੇ, ਉਹ ਪੈਂਦੀਆਂ ਉੱਧਰ ਜਾ ਕੇ ਸੀਗਾ, ਉਹ ਪਾਣੀ ਉਸ ਟਾਈਮ ਉਹਨਾਂ ਨੂੰ ਤੇ ਉੱਧਰੋਂ ਰਾਜਸਥਾਨ ਚ ਜਾ ਕੇ ਜਾਂ ਪਾਰਲੀਮੈਂਟ ਚ ਨਹਿਰੂ ਸਾਹਿਬ ਸ਼ੇਖੀਆਂ ਮਾਰੀ ਗਏ ਵੀ ਤੁਹਾਨੂੰ ਪਾਣੀ ਲਿਆ ਕੇ ਦਿਆਂਗੇ। ਉਹ ਬਾਅਦ ਚ ਆਪੋਜੀਸ਼ਨ ਸੀਗੀ BJP, ਇਹਨਾਂ ਨੇ ਰੌਲਾ ਪਾ ਲਿਆ ਵੀ ਸਾਡਾ ਪਾਣੀ ਦਿਓ। ਉਦੋਂ ਇਹਨਾਂ ਨੇ ਪੰਜਾਬ ਦੇ ਹਿੱਸੇ ਦਾ ਪਾਣੀ ਚੱਕ ਕੇ ਉਹਨੂੰ ਦੇਤਾ।
ਦੇਤਾ ਜੀ।
ਮਤਲਬ ਹਰੇਕ ਜਗ੍ਹਾ ਤੇ ਪੰਜਾਬ ਨਾਲ ਇਹਨਾਂ ਨੇ ਮਤਰੇਈ ਮਾਂ ਵਾਲਾ ਕਰਿਆ।
ਧੱਕਾ ਹੀ ਹੋਇਆ। ਪੰਜਾਬ ਰਾਜਸਥਾਨ ਦਾ ਤਾਂ ਕਿਸੇ ਤਰੀਕੇ ਨਾਲ ਰਾਈਟ ਹੀ ਨਹੀਂ ਬਣਦਾ।
ਬਣਦਾ ਹੀ ਨਹੀਂ ਸੀ।
ਹਾਂਜੀ, ਹਾਂਜੀ।
ਬਣਦਾ ਹੀ ਨਹੀਂ ਸੀ।
ਤੇ ਬਾਈ ਜੀ, ਬਹੁਤ ਮਿਹਰਬਾਨੀ ਜੀ। ਤੇ
ਹਾਂਜੀ।